ਲੋਟਰੀ ਜੋ ਕਿ ਛੇ ਰੁਪਏ ਦੀ ਟਿਕਟ ਹੈਗੀ ਹੈ ਤੇ ਸਾਡੇ ਕੋਲ ਅਠਾਰਾਂ ਲੱਖ ਰੁਪਏ ਦਾ ਪ੍ਰਾਈਜ਼ ਹਿੱਟ ਹੋਇਆ। ਨਾਲ ਇੱਕ ਪੰਤਾਲੀ ਹਜ਼ਾਰ ਰੁਪਏ ਦਾ ਵੀ ਪ੍ਰਾਈਜ਼ ਹਿੱਟ ਹੋਇਆ। ਅੱਸੀ ਹਜ਼ਾਰ ਰੁਪਏ ਦਾ ਇਨਾਮ ਲੱਗਿਆ ਸੀ, ਨੱਬੇ ਨੱਬੇ ਹਜ਼ਾਰ ਰੁਪਏ ਦੇ ਦੋ ਇਨਾਮ। ਇਸ ਤੋਂ ਪਹਿਲਾਂ ਸਾਡੇ ਕੋਲ ਚੌਦਾਂ ਅਕਤੂਬਰ ਨੂੰ ਇੱਕ ਕਰੋੜ ਦਾ ਪ੍ਰਾਈਜ਼ ਹਿੱਟ ਹੋਇਆ ਸੀ।
ਪਠਾਨਕੋਟ ਦੀ ਜਾਨੀ ਮਾਨੀ ਲਾਟਰੀ ਸਟਾਲ ਯਾਨੀ ਕਿ ਟਿੱਕਾ ਲਾਟਰੀ ਸਟਾਲ, ਇੱਕ ਹੀ ਨਾਮ ਜਿਹੜਾ ਉਹ ਜ਼ੁਬਾਨ ਤੇ ਆਂਦਾ ਹੈ, ਕਿਉਂਕਿ ਟਿੱਕਾ ਲਾਟਰੀ ਸਟਾਲ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਦੋ ਮਹੀਨੇ ਪਹਿਲਾਂ, ਇੱਕ ਦੋ ਮਹੀਨੇ ਪਹਿਲਾਂ ਜਿਹੜਾ ਇੱਥੇ ਇੱਕ ਕਰੋੜ ਦਾ ਬੰਪਰ ਪ੍ਰਾਈਜ਼ ਜਿਹੜਾ ਉਹ ਹਿੱਟ ਕੀਤਾ ਸੀ ਤੇ ਇੱਕ ਵਾਰ ਫਿਰ ਤੋਂ ਅੱਜ ਢੋਲ ਨਗਾੜਿਆਂ ਦੀ ਥਾਪ ਤੇ ਖੁਸ਼ਖਬਰੀ ਜਿਹੜੀ ਹੈ ਸੁਣਾਈ ਜਾ ਰਹੀ ਹੈ। ਤੇ ਜਿਸ ਦੀ ਲਾਟਰੀ ਨਿਕਲੀ ਹੈ, ਪਠਾਨਕੋਟ ਦਾ ਹੀ ਇੱਕ ਵਿਅਕਤੀ ਹੈ ਜੋ ਕਿ ਦਿਹਾੜੀਦਾਰ ਦਾ ਕੰਮ ਕਰਦਾ ਹੈ, ਦਿਹਾੜੀ ਲਗਾ ਕੇ ਆਪਣੀ ਮਜ਼ਦੂਰੀ ਕਰਕੇ ਆਪਣੇ ਘਰ ਦੀ ਰੋਜ਼ੀ ਰੋਟੀ ਜਿਹੜੀ ਹੈ ਉਹ ਚਲਾ ਰਿਹਾ ਹੈ। ਤੇ ਹੁਣ ਜਿਹੜਾ ਹੈ ਅਠਾਰਾਂ ਲੱਖ ਰੁਪਇਆ ਉਸ ਦੇ ਨਾਮ, ਉਸ ਦੀ ਕਿਸਮਤ ਜਿਹੜੀ ਹੈ ਚਮਕਦੀ ਹੋਈ ਨਜ਼ਰ ਆਈ ਹੈ, ਜਿਸ ਦੀ ਖੁ- ਖੁਸ਼ਖਬਰੀ ਜਿਹੜੀ ਹੈ ਟਿੱਕਾ ਲਾਟਰੀ ਸਟਾਲ ਦੇ ਤਮਾਮ ਮੈਂਬਰਾਂ ਦੇ ਵੱਲੋਂ ਮਨਾਈ ਜਾ ਰਹੀ ਹੈ। ਤੇ ਉੱਥੇ ਹੀ ਗੱਲਬਾਤ ਕਰਾਂਗੇ ਰੋਹਨ ਸ਼ਰਮਾ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਲਾਟਰੀ ਜਿਹੜੀ ਹੈ ਉਸ ਵਿਅਕਤੀ ਦੀ ਨਿਕਲੀ ਹੈ। ਆਓ ਦੇਖਦੇ ਹਾਂ ਤਸਵੀਰਾਂ ਤੇ ਦੇਖਦੇ ਹਾਂ ਕਿਸ ਤਰ੍ਹਾਂ ਦੇ ਨਾਲ ਖੁਸ਼ੀ ਦਾ ਆਲਮ ਇਸ ਵਕਤ ਦੇਖਣ ਨੂੰ ਮਿਲ ਰਿਹਾ ਹੈ ਵਾਲਮੀਕੀ ਚੌਂਕ ਪਠਾਨਕੋਟ ਵਿਖੇ ਟਿੱਕਾ ਲਾਟਰੀ ਸਟਾਲ ਤੇ।
ਮੈਂ ਸਰ ਰੋਹਨ ਸ਼ਰਮਾ ਤੇ ਰੋਬਿਨ ਸ਼ਰਮਾ, ਟਿੱਕਾ ਲੋਟਰੀ ਪਠਾਨਕੋਟ ਤੋਂ। ਕੱਲ੍ਹ ਰਾਤੀ ਅੱਠ ਵਜੇ ਸਾਡੇ ਕੋਲ ਡੀਅਰ ਨਾਗਲੈਂਡ ਸਟੇਟ ਲੋਟਰੀ ਜੋ ਕਿ ਛੇ ਰੁਪਏ ਦੀ ਟਿਕਟ ਹੈਗੀ ਹੈ ਤੇ ਸਾਡੇ ਕੋਲ ਅਠਾਰਾਂ ਲੱਖ ਰੁਪਏ ਦਾ ਪ੍ਰਾਈਜ਼ ਹਿੱਟ ਹੋਇਆ। ਨਾਲ ਇੱਕ ਪੰਤਾਲੀ ਹਜ਼ਾਰ ਰੁਪਏ ਦਾ ਵੀ ਪ੍ਰਾਈਜ਼ ਹਿੱਟ ਹੋਇਆ। ਤੇ ਪੰਜ ਤਰੀਕ ਸਾਡੇ ਕੋਲ ਅਠਾਨਵੇਂ ਛੇ ਸੌ ਅਠਾਨਵੇਂ ਤਿੰਨ ਛੇ ਸੌ ਚੌਂਤੀ, ਜੋ ਕਿ ਟਿਕਟ ਨੰਬਰ ਸਾਡਾ ਅਠਾਨਵੇਂ ਛੇ ਸੌ ਚੌਂਤੀ, ਤੇ ਅਠਾਰਾਂ ਲੱਖ ਰੁਪਏ ਆਇਆ ਦਾ। ਇਹ ਦੋ ਸੌ ਵਿਨਿੰਗ ਤੇ ਹੋਇਆ, ਹਿੱਟ ਹੋਇਆ ਹੈ। ਤਿੰਨ ਡਰਾ ਹੁੰਦੇ ਦਿਹਾੜੀ ਦੇ, ਇੱਕ ਵਜੇ, ਛੇ ਵਜੇ ਤੇ ਅੱਠ ਵਜੇ। ਤੇ ਤਿੰਨ ਤਰੀਕ ਵੀ ਸਾਡੇ ਕੋਲ ਇੱਕ ਲੱਖ ਅੱਸੀ ਹਜ਼ਾਰ ਰੁਪਏ ਦਾ ਇਨਾਮ ਲੱਗਿਆ ਸੀ, ਨੱਬੇ ਨੱਬੇ ਹਜ਼ਾਰ ਰੁਪਏ ਦੇ ਦੋ ਇਨਾਮ। ਇਸ ਤੋਂ ਪਹਿਲਾਂ ਸਾਡੇ ਕੋਲ ਚੌਦਾਂ ਅਕਤੂਬਰ ਨੂੰ ਇੱਕ ਕਰੋੜ ਦਾ ਪ੍ਰਾਈਜ਼ ਹਿੱਟ ਹੋਇਆ ਸੀ ਅਹ ਤੇ ਉਸ ਤੋਂ ਬਾਅਦ ਸਤਾਰਾਂ ਨਵੰਬਰ ਨੂੰ ਇੱਕ ਕਰੋੜ ਦਾ ਪ੍ਰਾਈਜ਼ ਹਿੱਟ ਹੋਇਆ। ਇਹ ਜਿਹੜਾ ਪ੍ਰਾਈਜ਼ ਲੱਗਿਆ ਕੱਲ੍ਹ ਸਾਡੇ ਕੋਲ, ਇਹ ਲੇਬਰ ਪਰਸਨ ਦਾ ਕੰਮ ਕਰਦਾ ਬੰਦਾ, ਇੱਕ ਛੋਟਾ ਦਿਹਾੜੀਦਾਰ ਬੰਦਾ ਜਿਹਦਾ ਲੱਗਿਆ ਪ੍ਰਾਈਜ਼, ਤੇ ਬਹੁਤ ਬਹੁਤ ਵਧਾਈ ਹੈ। ਅਸੀਂ ਟਿੱਕਾ ਲਾਟਰੀ ਪਠਾਨਕੋਟ ਤੋਂ ਅਪੀਲ ਕਰਨੇ ਆ, ਲੋਕੀ ਸਾਡੇ ਕੋਲ ਆਉਣ। ਸਾਡਾ- ਸਾਡੇ ਜਿਹੜੇ ਸਟਾਕਿਸਟ ਹੈਗੇ ਬਨੋਟ ਇੰਟਰਪ੍ਰਾਈਜ਼ ਦੇ ਸ਼ਾਮ ਸੁੰਦਰ ਬਨੋਟ ਤੇ ਪਰਮਜੀਤ ਬਨੋਟ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਲੋਕਾਂ ਨੂੰ ਬੇਨਤੀ ਹੈ ਕਿ ਬਨੋਟ ਇੰਟਰਪ੍ਰਾਈਜ਼ ਦਾ ਜਿੱਥੇ ਵੀ ਆਊਟਲੈਟ ਹੈਗਾ, ਉੱਥੇ ਆ ਕੇ ਵੱਧ ਤੋਂ ਵੱਧ ਖਰੀਦਦਾਰੀ ਕਰੋ ਤੇ ਆਪਣੀ ਟਿਕਟ ਪਰਚੇਸ ਕਰੋ। ਆਉਣ ਵਾਲੇ ਹੋਲੀ ਬੰਪਰ ਦੀ ਵੱਧ ਤੋਂ ਵੱਧ ਟਿਕਟ ਪਾਓ। ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.